ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਭਰਾ ਮੇਰੇ ਤਲਵੰਡੀ ਸਾਬੋ। ਤੇ ਇੱਕ ਟਰੈਕਟਰ ਦੇਖਿਆ ਆਪਾਂ, ਬਹੁਤ ਸੋਹਣਾ ਟਰੈਕਟਰ ਆ ਜਿਹੜਾ ਮਹਿੰਦਰਾ 265, ਚਾਰੇ ਟਾਇਰ ਨਵੇਂ ਆ, ਕੋਕਾ ਪੀਸ ਟਰੈਕਟਰ ਆ। ਤੇ ਹੈ ਵੀ ਭਰਾ ਮੇਰੇ ਆਪਣੇ ਗੋਤੀ ਦਾ, ਭੁੱਲਰ ਦਾ।
ਤਸੱਲੀਦਾਰ ਇੰਜਨ ਗੇਅਰ ਦਾ।
ਹਾਂ ਬਾਈ ਦਾ ਇੰਜਨ ਗੇਅਰ ਦਾ ਜਮਾ ਓਕੇ ਆ ਯਾਰ। ਤੇ ਹਰਿਆਣਾ ਨੰਬਰ ਹੈ ਬਾਈ ਕਹਿੰਦਾ। ਤੇ ਟਰੈਕਟਰ ਦੇਖੋ ਯਾਰ, ਬਾਈ ਨੇ ਪੂਰੇ ਸ਼ੌਂਕ ਨਾਲ ਰੱਖਿਆ ਜੀ ਤੇ ਪੂਰੇ ਫੇਅਰ ਦੇਖੋ ਬਾਈ, ਐ ਘੈਂਟ ਗੱਲਬਾਤ ਆ। ਤੇ ਪੂਰਾ ਸ਼ੌਂਕੀ ਭਰਾ ਨੇ ਰੱਖਿਆ। ਦੇਖੋ ਬੱਤੀਆਂ ਬੁੱਤੀਆਂ ਲਾ ਕੇ ਐ ਜਮਾ ਨਾ, ਮਗਰਾੜ ਮਗਰੂੜ ਲਾ ਕੇ ਪੂਰਾ ਘੈਂਟ ਟਰੈਕਟਰ ਆ। ਮੂਹਰਲੇ ਟਾਇਰ ਹੈਗੇ MRF ਦੇ ਤੇ ਮਗਰਲੇ ਟਾਇਰ ਹੈਗੇ ਭਰਾ ਮੇਰੇ ਅਪੋਲੋ ਦੇ ਟਾਇਰ ਆ, ਪੂਰਾ ਸੋਹਣਾ ਟਰੈਕਟਰ ਆ, ਡੈਕ ਡੁੱਕ ਲੱਗਿਆ ਹੋਇਆ ਸਾਰਾ।
ਅਪੋਲੋ ਦੇ।
ਬਾਈ ਨੂੰ ਪੁੱਛਾਂਗੇ ਵੀ ਡੈਕ ਵਿੱਚ ਦੇਣਾ ਹੈ ਕਿ ਨਹੀਂ ਦੇਣਾ, ਕਿਵੇਂ ਕੁਛ ਹੈ। ਸੁੱਕਾ ਟਰੈਕਟਰ ਆ ਯਾਰ ਸਾਰਾ, 265 ਮਹਿੰਦਰਾ ਤੇ HDPEC, ਪੂਰਾ ਸੋਹਣਾ ਟਰੈਕਟਰ। ਚਾਰ ਚੁਫੇਰੇ ਦਿਖਾਉਂਦਾ, ਮਗਰਾੜਾ ਮਗਰੂੜਾ ਦੇਖ ਲਓ, ਟਰੈਕਟਰ ਪੂਰਾ ਸੋਹਣਾ,
ਇਹ 7 ਮਾਡਲ ਆ ਭਰਾ ਯਾਰ।
ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਟਰੈਕਟਰ ਦੇ ਕਲਮ ਨਹੀਂ ਲੱਗੀ। ਸਾਰਾ ਟਰੈਕਟਰ ਭਰਾ ਮੇਰੇ ਓਰੀਜਨਲ ਆ, ਕਿਤੇ ਵੀ ਟਰੈਕਟਰ ਦੇ ਕਲਮ ਨਹੀਂ ਲੱਗੀ ਤੇ ਮਾਡਲ ਬਾਈ ਨੇ ਲਿਖਿਆ ਸ਼ੌਂਕੀ ਤੇ
ਦੇਖੋ ਬਾਈ, ਦੇਖੋ, ਚਲਾ ਕੇ ਦੇਖੋ ਜਿਹੜਾ ਮਰਜ਼ੀ। ਕਿਹੜੋ ਸਹੀ ਖੜੇ ਨੇ ਟਰੈਕਟਰ ਤੇ। ਦੇਖ ਆ, ਦੇਖ ਲਾ।
ਚਲਾ, ਚਲਾ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹੋਰ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਠਾਕ ਵੀਰੇ।
ਤੇ ਟਰੈਕਟਰ ਬਾਰੇ ਦੱਸੋ ਫਿਰ, ਕਿਹੜਾ ਮਾਡਲ ਹੈ?
ਟਰੈਕਟਰ ਬਾਈ 7 ਮਾਡਲ ਆ, ਹਰਿਆਣਾ ਨੰਬਰ ਆ।
7 ਮਾਡਲ ਹੈ, ਹਰਿਆਣਾ ਨੰਬਰ ਆ।
ਚਾਰੇ ਟਾਇਰ ਨਵੇਂ ਆ।
ਹਾਂ।
ਬਿੱਲ ਵੀ ਪਿਆਗਾ।
ਅੱਛਾ, ਬਿੱਲ ਵੀ ਦਿਓਗੇ?
ਬਿੱਲ ਵੀ ਦੇ ਦਾਂਗੇ ਯਾਰ।
ਠੀਕ ਆ।
ਬੈਟਰੀ ਜਮਾ ਨਵੀਂ ਆ, ਉਹਦਾ ਬਿੱਲ ਮਿਲ ਜੂਗਾ।
ਠੀਕ ਆ, ਬੈਟਰੀ।
ਅਮਰਾਉਣ ਦੀ ਬੈਟਰੀ ਆ ਬਾਈ।
ਅਮਰਾਉਣ ਦੀ।
ਹਾਂ, ਖੋਲ ਕੇ ਦੇਖਣਾ, ਖੋਲ ਕੇ ਦੇਖ ਲਓ।
ਚੱਲ ਕੋਈ ਗੱਲ ਨਹੀਂ ਤਾਂ, ਹਾਂ।
ਘਰੂ ਟਰੈਕਟਰ ਆ ਬਾਈ ਆਪਣਾ, ਵਪਾਰ ਲੈਣ ਦਾ ਕੰਮ ਨਹੀਂ, ਪੈਸਿਆਂ ਦੀ ਲੋੜ ਆ ਤਾਂ ਕਰਕੇ ਵੇਚਦੇ ਆ।
ਸਹੀ ਗੱਲ ਆ। ਸਾਰਾ ਟਰੈਕਟਰ ਓਰੀਜਨਲ ਆ?
ਸਾਰਾ ਟਰੈਕਟਰ ਓਰੀਜਨਲ ਆ ਬਾਈ ਯਾਰ।
ਟਰੈਕਟਰ ਤੇ ਕਲਮ ਨਹੀਂ ਲੱਗੀ?
ਕਿਤੇ ਕਲਮ ਨਹੀਂ ਲੱਗੀ। ਇੰਜਣ ਕਰਾਇਆ ਹੋਇਆਗਾ, 6 ਮਹੀਨੇ ਇੰਜਣ ਕਰਾਏ ਨੂੰ ਹੋਏ ਆ। ਮੌੜਾਂ ਦਾ ਮਿਸਤਰੀ ਆ, 400 ਮੌੜਾਂ ਦਾ, ਬਿੰਦਰ ਉਹਦਾ ਨਾਂ ਗਾ, ਉਹ ਤੋਂ ਇੰਜਣ ਹੋਇਆ।
ਹਾਂਜੀ।
ਕਿਸੇ ਪਾਸਿਓਂ ਲੀਕ ਨਹੀਂ, ਕੋਈ ਤੱਥ ਹੀ ਨਹੀਂ ਟਰੈਕਟਰ 'ਚ ਯਾਰ।
ਠੀਕ ਹੈ ਜੀ।
ਵਾਹ ਕੇ ਚੈੱਕ ਕਰਕੇ ਲੈ ਜਾਓ, ਜੇ ਕੋਈ ਲੱਗਦੀ ਆ ਕਮੀ ਪੇਸ਼ੀ ਤਾਂ ਮੇਰਾ ਘਰੇ ਖੜਾ ਜਾਓ, 5000 ਵਾਧਾ ਮੈਥੋਂ ਲੈ ਜਾਓ ਯਾਰ।
ਹਾਂ, ਠੀਕ ਆ, ਤੇਲ ਪਾਣੀ ਆਉਣ ਜਾਣ ਦਾ ਤੇਲ ਪਾਣੀ ਦਾ ਖਰਚਾ ਪਾਣੀ ਦੇਵਾਂਗੇ।
ਉਹ ਸਾਰਾ ਖਰਚਾ ਯਾਰ ਟੋਟਲੀ, ਹੋਰ 10 5000 ਵਾਧਾ ਹੋਰ ਦੇ ਦੂੰ ਯਾਰ।
ਲੈ ਭਰਾ ਮੇਰੇ, ਇੰਨੀ ਤਸੱਲੀ ਕੋਈ ਨਹੀਂ ਦਿੰਦਾ। ਤੇ ਟਰੈਕਟਰ ਦੇਖੋ ਯਾਰ ਜਮਾ ਨਾ, ਮੈਂ ਵੀ ਮੰਨਦਾ ਵੀ ਟਰੈਕਟਰ ਕੋਕਾ ਪੀਸ ਹੀ ਹੈ ਯਾਰ। ਤੇ ਆਹ ਡਿੱਕ ਜਾ ਵਿੱਚ ਹੀ ਦੇਣਾ
ਇਹ ਤਾਂ ਅੱਜ ਵਿੱਚ ਹੀ ਦੇ ਦਾਂਗੇ ਯਾਰ, ਇਹ ਤਾਂ ਵਿੱਚ ਹੀ ਦੇ ਦਾਂਗੇ ਯਾਰ।
ਹੈ। ਕਈ ਵਾਰੀ ਅਗਲਾ ਆਂਦਾ ਮੈਂ ਲਾ ਦੂੰਗਾ।
ਨਾ ਨਾ, ਇਹ ਤਾਂ ਕੀ ਲਾਉਣਾ ਯਾਰ।
ਨਹੀਂ, ਕਈ ਵਾਰੀ ਨਾ ਹੋ ਜਾਂਦਾ ਹੈ, ਅਗਲਾ ਆਂਦਾ ਯਾਰ ਮੈਂ ਲਾਉਂਗਾ।
ਨਾ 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 ਯਾਰਾ, ਸਾਰਾ ਕੁਝ ਡੰਡਾ ਫੱਟੀ ਸਾਰਾ ਸਤਰੀ ਨਾਲ ਮਿਲੂਗੀ, ਜੋ ਅਸੈਸਰੀ ਲੱਗੀ ਹੈ ਟਰੈਕਟਰ ਤੇ ਸਾਰਾ ਕੁਝ ਨਾਲ ਹੈ।
ਚਾਦਰੀ ਸਾਰਾ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ
ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਹੈ ਬਾਈ, ਐਫੀਡੇਵਿਟ ਤੇ ਚੱਲੂਗਾ, ਨਾ ਹੁੰਦਾ ਨਹੀਂ ਇਹ।
ਐਫੀਡੇਵਿਟ ਤੇ ਚੱਲੂਗਾ ਇਹ ਨਾ। ਕਾਪੀ ਕਿਹੜੀ ਹੈ, ਚਿੱਪ ਵਾਲੀ ਹੈ ਕਿ ਦੂਜੀ ਹੈ?
ਕਾਪੀ ਦੂਜੀ ਹੈ ਬਾਈ, ਚਿੱਪ ਵਾਲੀ ਮੰਗੂ ਆ।
ਅੱਛਾ,
ਹਾਂ, ਐਡੀ ਕਾ ਟੁੱਕ ਜਾ।
ਟੁੱਕ ਜਾਏ।
ਹਾਂ ਹਾਂ,
ਠੀਕ ਹੈ। ਤੇ ਬਾਈ ਕਹਿੰਦਾ ਯਾਰ ਕੋਈ ਬਾਈ ਵਪਾਰ ਲੈਣ ਚ ਹੈ ਨਹੀਂਗਾ, ਜ਼ਿਮੀਂਦਾਰਾ ਟਰੈਕਟਰ ਆ, ਪੂਰਾ ਘੈਂਟ ਟਰੈਕਟਰ ਆ ਯਾਰ। ਜੇ ਕਿਸੇ ਭਰਾ ਨੇ ਲੈਣਾ ਹੈ ਤਾਂ ਬਾਈ ਦਾ ਆਪਾਂ ਤੁਹਾਨੂੰ ਫੋਨ ਨੰਬਰ ਵੀ ਦੇਵਾਂਗੇ ਤੇ ਆਪਣਾ ਨੰਬਰ ਵੀ ਲਿਖ ਲਓ। ਜੇ ਬਾਈ ਨਾ ਲੋਟ ਆਇਆ ਤਾਂ ਆਪਾਂ ਨੂੰ ਫੋਨ ਕਰ ਲਓ, ਨੰਬਰ ਦਾ ਲਵਾ ਲਾਂਗੇ। ਆਪਣਾ ਨੰਬਰ ਹੈਗਾ 9814 58 ਤੇ ਬਾਕੀ ਆਪਣਾ ਨੰਬਰ ਬੋਲ ਦਿਓ।
62805 60369।
62805।
60369।
60369।
ਹਾਂ ਬਾਈ।
ਆਹ ਬਾਈ ਦਾ ਨੰਬਰ ਆ, ਬਾਈ ਨੂੰ ਫੋਨ ਲਾ ਲਿਓ। ਕੋਈ ਬਾਈ ਵਪਾਰ ਲੈਣ ਚ ਵੀ ਹੈਗਾ, ਪੂਰਾ ਸੋਹਣਾ ਟਰੈਕਟਰ ਆ ਬਾਈ ਕੋਲੇ। ਜੇ ਕਿਸੇ ਭਰਾ ਨੇ ਲੈਣਾ ਤਾਂ ਬਾਈ ਨੂੰ ਫੋਨ ਲਾ ਲਿਓ। ਤੇ ਆਪਣਾ ਪਿੰਡ ਕਿਹੜਾ?
ਪਿੰਡ ਬਾਈ ਰਾਮਨਗਰ ਕਸਾਈਵਾੜਾ ਕਹਿੰਦੇ ਆ, ਮੌੜ ਮੰਡੀ ਦੇ ਕੋਲੇ ਆ।
ਮੌੜ ਮੰਡੀ ਦੇ ਕੋਲੇ।
ਹਾਂ ਬਾਈ।
ਠੀਕ ਹੈ ਜੀ। ਤੇ ਜੇ ਬਾਈ ਕੋਈ ਆਪਣੀ ਲੋਕੇਸ਼ਨ ਪੁੱਛ ਕੇ ਆਵੇ?
ਲੋਕੇਸ਼ਨ ਮੌੜ ਮੰਡੀ ਦੇ ਕੋਲੇ ਆ ਬਾਈ, ਰਾਮਪੁਰਾ ਰੋਡ ਤੇ ਪੈ ਜਾਂਦਾ।
ਠੀਕ ਹੈ। ਤੇ ਆਪਾਂ ਨੂੰ ਪਿੰਡ 'ਚ ਕੀ ਕਹਿ ਕੇ ਬੁਲਾਉਂਦੇ ਨੇ ਵੀ
ਪਿੰਡ 'ਚ ਬਾਈ ਗਰਜੇ ਕੇ ਕਹਿ ਦਿੰਦੇ ਆ।
ਗਰਜੇ ਕੇ।
ਹਾਂ।
ਠੀਕ ਹੈ। ਤੇ ਬਾਈ ਨੂੰ ਆ ਕੇ ਉੱਥੇ ਫੋਨ ਲਾ ਲਿਓ ਅੱਡੇ ਤੇ, ਹਨਾ? ਤੁਹਾਡਾ ਪਿੰਡ।
ਹਾਂ, ਅੱਡੇ ਤੇ ਆ ਕੇ ਫੋਨ ਲਾ ਲੈ।
ਹਾਂ, ਤੇ ਬਾਈ ਨਾਲ ਨਾਲ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਓਕੇ ਭਰਾ, ਧੰਨਵਾਦ, ਮਿਲਾਂਗੇ ਬਾਅਦ।